ਵੇ ਮੈਂ ਪਿੰਡ ਦੀ ਤੂੰ ਸ਼ਹਿਰ ਦਾ ਖਿਡੌਣਾ ਵੇ, ਤੇਰੀ ਮੇਰੀ ਨਹੀਂਓ ਨਿਭਣੀ। ਵੇ ਮੈਂ ਪਿੰਡ ਦੀ ਤੂੰ ਸ਼ਹਿਰ ਦਾ ਖਿਡੌਣਾ ਵੇ, ਤੇਰੀ ਮੇਰੀ ਨਹੀਂਓ ਨਿਭਣੀ। ਅਸਾਂ ਸਾਦਾ ਸੂਟ ਪਾਉਣਾ, ਸਾੜੀ ਨਹੀਂਓ ਪਾਵਣੀ। ਅਸਾਂ ਸਾਦਾ ਸੂਟ ਪਾਉਣਾ, ਸਾੜੀ ਨਹੀਂਓ ਪਾਵਣੀ। ਸਾੜੀ ਪਾ ਕੇ ਢਿੱਡ ਨੀ ਦਿਖਾਉਣਾ ਵੇ, ਤੇਰੀ ਮੇਰੀ ਨਹੀਂਓ ਨਿਭਣੀ। ਵੇ ਮੈਂ ਪਿੰਡ ਦੀ ਤੂੰ ਸ਼ਹਿਰ ਦਾ ਖਿਡੌਣਾ ਵੇ, ਤੇਰੀ ਮੇਰੀ ਨਹੀਂਓ ਨਿਭਣੀ।
ਵੇ ਮੈਂ ਸਿੰਪਲ ਜੁੱਤੀ ਪਾਉਣੀ, ਅੱਡੀ ਨਹੀਂਓ ਪਾਵਣੀ।
ਅੱਡੀ ਪਾ ਕੇ ਗਿੱਟਾ ਨੀ ਤੜਾਉਣਾ ਵੇ, ਤੇਰੀ ਮੇਰੀ ਨਹੀਂਓ ਨਿਭਣੀ। ਵੇ ਮੈਂ ਪਿੰਡ ਦੀ ਤੂੰ ਸ਼ਹਿਰ ਦਾ ਖਿਡੌਣਾ ਵੇ, ਤੇਰੀ ਮੇਰੀ ਨਹੀਂਓ ਨਿਭਣੀ। ਅਸੀਂ ਸਾਦੀ ਗੁੱਤ ਕਰਨੀ, ਜੂੜਾ ਨਹੀਂਓ ਕਰਨਾ। ਸਾਦੀ ਗੁੱਤ ਕਰਨੀ, ਜੂੜਾ ਨਹੀਂਓ ਕਰਨਾ। ਜੂੜਾ ਕਰਕੇ ਤੇ ਬਲਬ ਨਹੀਂ ਜਗਾਉਣਾ ਵੇ, ਤੇਰੀ ਮੇਰੀ ਨਹੀਂਓ ਨਿਭਣੀ। ਵੇ ਮੈਂ ਪਿੰਡ ਦੀ ਤੂੰ ਸ਼ਹਿਰ ਦਾ ਖਿਡੌਣਾ ਵੇ, ਤੇਰੀ ਮੇਰੀ ਨਹੀਂਓ ਨਿਭਣੀ। ਵੇ ਮੈਂ ਪਿੰਡ ਦੀ ਤੂੰ ਸ਼ਹਿਰ ਦਾ ਖਿਡੌਣਾ ਵੇ, ਤੇਰੀ ਮੇਰੀ ਨਹੀਂਓ ਨਿਭਣੀ। ਕਿੱਦਾਂ ਦਾ ਲੱਗਾ ਇਹ ਪਿਆਰਾ ਜਿਹਾ ਗੀਤ, ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ।